ਹਾਂਜੀ ਬੀਬੀ, ਕੀ ਨਾਂ ਆਪਣਾ?
ਮੈਂ ਜਸਵੀਰ ਕੌਰ। ਮੇਰਾ ਪਿੰਡ ਸਿੱਧਵਾਂ ਕਲਾਂ।
ਕਿੱਥੋਂ ਦੇ ਰਹਿਣ ਵਾਲੇ ਹੋ ਜੀ? ਅੱਛਾ ਜੀ, ਅੱਜ ਤੁਸੀਂ ਸਿਵਲ ਹਸਪੀਟਲ 3-4 ਦਿਨ ਤੋਂ ਪਿਛਲੇ ਤੋਂ ਦਾਖਲ ਹੋ ਜੀ, ਕੀ ਕਾਰਨ ਆ ਜੀ?
ਮੇਰਾ ਬੇਟਾ, ਮੇਰਾ ਆਦਮੀ ਹੈ ਨਹੀਂ, 7 ਸਾਲ ਹੋ ਗਏ।
ਜੀ ਬੀਬੀ।
ਮੈਂ ਸਭ ਕੁਝ ਉਹਨੂੰ ਦੇਣ ਜਿਹੜਾ ਸੀ ਦੇਤਾ, ਉਹਨੇ ਜ਼ਮੀਨਾਂ ਵੇਚ ਲਈਆਂ। ਰੋਜ਼ ਮੈਨੂੰ ਗਾਲੀ ਗਲੋਚ ਬਹੁਤ।
ਕਿਹੜਾ ਬੇਟਾ ਜੀ, ਉਹਦਾ ਨਾਂ ਕੀ ਆ ਜੀ?
ਉਹਦਾ ਨਾਂ ਰਿੰਟੂ ਤੇ ਨਵਦੀਪ ਸਿੰਘ, ਛੋਟਾ ਨਾਂ ਰਿੰਟੂ।
ਜੀ।
ਨੂੰਹ ਦਾ ਨਾਂ ਕਮਲਜੀਤ ਕੌਰ ਤੇ ਬੱਬੂ।
ਜੀ।
ਪੋਤੇ ਦਾ ਨਾਂ ਹੋਏਗਾ ਅਨੁਪ੍ਰੀਤ ਸਿੰਘ ਤੇ ਅਨੂ।
ਜੀ।
ਤਿੰਨੇ ਮੇਰਾ ਬੁਰਾ ਦਸ਼ਾ ਕੀਤੀ ਹੋਈ ਆ, ਮੇਰਾ ਜਿਉਣਾ 7 ਸਾਲ ਦਾ ਹਰਾਮ ਕੀਤਾ ਹੋਇਆ। ਮੈਂ ਬਹੁਤ ਬੇਨਤੀਆਂ ਕੀਤੀਆਂ ਪੰਚਾਇਤਾਂ ਨੂੰ ਵੀ, ਬਾਹਰ ਪੁਲਿਸ ਨੂੰ ਵੀ, ਮੇਰੀ ਕਿਤੇ ਸੁਣਵਾਈ ਨਹੀਂ ਹੋਈ।
ਨਹੀਂ, ਕਿਉਂ ਬੀਬੀ ਤੁਹਾਡੇ ਨਾਲ ਕੁੱਟਮਾਰ ਕੀਤੀ ਜਾਂਦੀ
ਬਸ ਕੁੱਟਮਾਰ ਮੈਨੂੰ ਕੀ ਪਤਾ, ਮੇਰਾ ਘਰ ਰੋਕਣ ਨੂੰ, ਮੇਰੀ ਪ੍ਰਾਪਰਟੀ ਜਿਹੜੀ ਮੇਰੇ ਕੋਲੇ ਆ, ਉਹ ਰੋਕਣ ਨੂੰ ਮੇਰੇ ਕੋਈ ਬੰਦਾ ਨਹੀਂ।
ਜੀ।
ਮੈਂ ਇਕੱਲੀ ਜਨਾਨੀ ਆ, 85 ਸਾਲ ਮੇਰੀ ਉਮਰ ਆ।
ਜੀ ਬੀਬੀ।
ਵੀ ਮੈਨੂੰ ਘਰੋਂ ਚੱਕ ਕੇ ਗਾਲਾਂ ਕੋਠੇ ਚੜ੍ਹ ਕੇ ਕੱਢਦਾ ਖੋਰ ਬਾਹਰ। ਮੈਂ ਆ ਕੇ ਬਾਹਰ ਖੋਲ੍ਹਿਆ, ਉੱਥੋਂ ਜਨਾਨੀ ਨੇ ਮੈਨੂੰ ਚੱਕ ਲਿਆ, ਨਾਲ ਪੋਤਾ ਨਾਲ ਆਪ। ਚੱਕ ਲੋ ਕਹਿੰਦੀ, ਲੈ ਚੱਲੋ ਇਹਨੂੰ ਘਰੇ ਵੱਢਾਂਗੇ। ਨਾਲੇ ਮੈਂ ਕਮਲਜੀਤ ਕੌਰ।
ਕੌਣ ਕਹਿੰਦੀ ਜੀ, ਕੌਣ ਕਹਿੰਦੀ? ਅੱਛਾ, ਜੀ।
ਬੱਬੂ। ਉਹ ਮੈਨੂੰ ਚੱਕ ਲਿਆ, ਘੜੀਸ ਲਿਆ, ਮੇਰੇ ਇੱਕ ਮੁੱਕੀਆਂ ਠੋਆ ਠਾ ਜਿੱਥੇ ਵੱਜੀਆਂ, ਮੇਰੇ ਛਾਤੀ 'ਚ, ਮੇਰੇ ਸਿਰ 'ਚ, ਮੇਰੀ ਪਿੱਛੇ, ਮੇਰੀਆਂ ਜੋ ਪਤਾ ਨਹੀਂ ਹੱਥ 'ਚ ਕੀ ਸੀ, ਬਾਹਾਂ ਤੇ। ਬੁਰੀ ਦਸ਼ਾ, ਮੈਨੂੰ ਚੱਕ ਕੇ ਲੈ ਚੱਲੇ। ਜਦ ਮੇਰੀ ਬੇਟੀ ਨੂੰ ਪਤਾ ਲੱਗਿਆ, ਕੈਂਸਰ ਦੀ ਮਰੀਜ਼ ਆ, ਉਹ ਮੇਰੇ ਮਗਰ ਛਡਾਉਣ ਭੱਜੀ ਤੇ ਮੇਰਾ ਦੋਹਤਾ ਮਗਰ ਚਲਿਆ ਗਿਆ।
ਜੀ।
ਉਹਦੇ ਹੱਥ 'ਚ ਫੋਨ ਸੀ, ਉਹਨੇ ਉਹਦੀ ਮੂਵੀ ਬਣਾਉਣ ਲੱਗ ਗਿਆ ਤੇ ਵੀਡੀਓ ਖਿੱਚਣ ਲੱਗ ਗਿਆ ਤੇ ਉਹਨੂੰ ਵੀ ਢਾਹ ਲਿਆ।
ਜੀ।
ਮੇਰੀ ਧੀ ਦੇ ਵੀ ਮਾਰੀਆਂ, ਕੈਂਸਰ ਦੀ ਮਰੀਜ਼ ਆ, ਬੜੀ PGI ਤੋਂ ਇਲਾਜ ਚੱਲਦਾ ਮੇਰੀ ਧੀ ਦਾ।
ਜੀ ਬੀਬੀ।
ਬੁਰੀ ਤਰ੍ਹਾਂ ਮੈਨੂੰ ਕੁੱਟਮਾਰ ਕੀਤੀ। ਜਦ ਮੇਰੇ ਦੋਹਤੇ ਨੂੰ ਮਾਰਨ ਪੈ ਗਏ, ਆ ਜਾ ਕਹਿੰਦੇ ਤੈਨੂੰ ਵੀਡੀਓ ਬਣਾਉਣ ਦਿੰਨੇ ਆ।
ਜੀ ਬੀਬੀ।
ਤਾਂ ਮੇਰੀ ਜਦ ਛਡਾਇਆ ਕਿਸੇ ਨੇ ਨਹੀਂ ਸਾਨੂੰ, ਕੋਲੇ ਖੜੇ ਤਮਾਸ਼ਾ ਲੋਕ ਦੇਖਦੇ ਰਹੇ।
ਜੀ।
ਜਦ ਮੇਰੀ ਧੀ ਨੇ ਇੱਕ ਬੰਦੇ ਨੂੰ, ਗੁਆਂਢੀ ਨੂੰ ਕੋਲੇ ਖੜ ਕੇ ਖੜੇ ਨੂੰ ਕਿਹਾ ਬਈ ਤੂੰ ਵੀਰੇ ਮੇਰਾ ਪੁੱਤ ਬਚਾ ਦੇ, ਉਹ ਨਹੀਂ ਬੋਲਿਆ।
ਜੀ।
ਜਦ ਮੇਰੀ ਫੇਰ ਧੀ ਆ ਮੁੰਡੇ ਤੇ ਉੱਤੇ ਪੈ ਗਈ, ਗਲ ਗੂਠਾ ਦੇ ਲਿਆ ਮੁੰਡੇ ਦੇ ਉੱਤੇ, ਡਿੱਗ ਪਈ ਕੁੜੀ ਦੇ ਠਾਹ ਠਾਹ ਸਿਰ 'ਚ, ਮੂੰਹ ਤੇ ਜਿੰਨੀਆਂ ਵੱਜੀਆਂ ਜੋਰੋ ਜੋਰ, ਲੇਰਾਂ ਛੱਡਤੀਆਂ ਮੇਰੀ ਧੀ ਨੇ।
ਜੀ ਬੀਬੀ।
ਅੱਧਾ ਪਿੰਡ ਇਕੱਠਾ ਹੋਇਆ, ਬੁੜੀਆਂ ਆਈਆਂ, ਉਹਨਾਂ ਨੇ ਸਾਡਾ ਬੁਰਾ ਹਾਲ ਕਰਕੇ ਸਾਡਾ, ਅਸੀਂ ਪੁਲਿਸ ਦੇ ਫੋਨ ਕੀਤੇ।
ਫਿਰ ਸਾਨੂੰ ਸਾਡਾ ਪੁੱਤ ਉੱਧਰੋਂ ਉਹਨੂੰ ਦੂਜੇ ਪਾਸੇ ਰਹਿੰਦਾ। ਜਦ ਸਾਨੂੰ
ਕਿਹੜਾ ਪੁੱਤ ਆ ਜਿਹੜਾ ਦੂਜੇ ਪਾਸੇ ਰਹਿੰਦਾ ਜੀ?
ਵੱਡਾ ਪੁੱਤ ਮਨਜੀਤ ਸਿੰਘ ਬਬਲੂ, ਅਤੇ ਉਹ ਦੂਜੇ ਪਾਸੇ ਰਹਿੰਦਾ।
ਉਹਦਾ ਨਾਂ ਕੀ ਹੈ ਜੀ?
ਜਦ ਉਹਨੂੰ ਪਤਾ ਲੱਗਿਆ, ਉਹ ਆਇਆ, ਉਹਦਾ ਬੇਟਾ ਆਇਆ, ਫਿਰ ਸਾਨੂੰ ਚੱਕ ਕੇ ਹੋਸਪਿਟਲ ਲੈ ਕੇ ਆਏ। ਉਹ ਉੱਥੇ ਆਪ ਦੇ ਲੱਤਾਂ 'ਤੇ ਮਾਰ ਕੇ, ਪੈਰਾਂ 'ਤੇ ਮਾਰ ਕੇ, ਸਾਨੂੰ ਨਹੀਂ ਪਤਾ, ਉਹ ਗੁੰਡਿਆਂ ਨੇ ਆਪਣਾ ਆਪ ਕਰਕੇ ਸਾਤੋਂ ਮੂਹਰੇ ਆ ਗਏ। ਮੈਂ ਬੜੀ ਔਖੀ ਹਾਂ, ਮੇਰਾ ਕੋਈ ਨਹੀਂ ਨਗਰ ਦੇ ਵਿੱਚ। ਮੈਂ ਹੱਥ ਬੰਨ੍ਹ ਕੇ ਸਾਡੀ ਗੌਰਮੈਂਟ ਨੂੰ ਕਹਿੰਦੀ ਹਾਂ, ਪੁਲਿਸ ਪ੍ਰਸ਼ਾਸਨ ਨੂੰ ਕਹਿੰਦੀ ਹਾਂ ਕਿ ਮੈਨੂੰ ਖਤਰਾ, ਮੇਰੀ ਰੱਖਿਆ ਕੀਤੀ ਜਾਵੇ। ਹੈਂ, ਮੈਨੂੰ ਇਹਨਾਂ 'ਤੇ ਖਤਰਾ। ਇਹ ਗੁੰਡੇ, ਮੇਰੇ ਇਹਨਾਂ ਕੋਲੇ ਗੁੰਡੇ ਆ, ਪੁੱਤ ਨਾਲ ਵੀ ਗੁੰਡੇ ਆ। 20 ਗੁੰਡਿਆਂ ਨੇ ਮੇਰਾ ਰਾਤ ਨੂੰ ਮੇਰੀ ਧੀ ਘੇਰ ਲਈ ਚੌਂਕ 'ਚ। ਪੁਲਿਸ ਦੇ ਗਏ, ਉੱਥੋਂ ਬੰਦਾ ਲਿਆ, ਫੇਰ ਘਰ ਜਾ ਕੇ ਦਵਾਈ ਚੱਕਣ ਗਈ ਮੇਰੀ ਬੇਟੀ, ਫੇਰ ਦਵਾਈ ਚੱਕ ਕੇ ਲਿਆਈ। ਪਰ ਪੁਲਿਸ ਉੱਦਣ ਮੈਨੂੰ ਕਹਿੰਦੀ ਸੀ, ਤੇਰਾ ਕਰਾਂਗੇ ਸਭ ਕੁਛ ਮਾਤਾ, ਘਬਰਾ ਨਾ, ਅਸੀਂ ਬੁੜੀਆਂ ਮਾਤਾ ਨੂੰ ਬਚਾਵਾਂਗੇ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਨਹੀਂ ਪੁੱਛਿਆ।
ਪੁਲਿਸ ਵਾਲੇ ਆਏ ਨਹੀਂ ਤੁਹਾਡੇ ਕੋਲ ਮੁੜ ਕੇ? ਤੁਹਾਡੀ ਕੋਲ
ਕੋਈ ਨਹੀਂ ਮੁੜ ਕੇ ਮੇਰੇ ਕੋਲ ਕੋਈ ਪੁਲਿਸ ਨਹੀਂ ਆਈ। ਮੇਰੇ ਘਰ ਕੋਈ ਬੰਦਾ ਨਹੀਂ, ਮੇਰਾ ਕੋਈ ਹੈ ਨਹੀਂ ਗਾ। ਮੇਰਾ ਪੁੱਤ ਦੂਜੇ ਪਾਸੇ ਪਿੰਡ 'ਚ ਰਹਿੰਦਾ ਵੱਡਾ, ਮੈਂ ਇਕੱਲੀ ਹਾਂ। ਮੇਰੀ ਧੀ ਕੈਂਸਰ ਦੀ ਮਰੀਜ਼ ਆ। ਮੇਰਾ ਪ੍ਰਸ਼ਾਸਨ ਨੂੰ ਬੇਨਤੀ ਆ ਬਾਰ-ਬਾਰ ਹੱਥ ਬੰਨ੍ਹ ਕੇ ਕਿ ਸਾਨੂੰ ਬਚਾਇਆ ਜਾਵੇ, ਸਾਨੂੰ ਮਾਰਨ ਦਾ ਖਤਰਾ। ਇਹਦੇ ਨਾਲ ਗੁੰਡੇ ਬਹੁਤ ਆ, ਇਹ ਸਾਨੂੰ ਗੁੰਡਿਆਂ ਤੋਂ ਰਾਤ ਨੂੰ ਅੱਗ ਲਾ ਸਕਦਾ, ਮਾਰ ਸਕਦਾ, ਸਭ ਕੁਝ ਕਰ ਸਕਦਾ। ਮੈਂ ਇਸ ਕਰਕੇ ਮੇਰਾ ਜਿਉਣਾ ਮੁਸ਼ਕਲ ਵਾ।
ਬੀਬੀ, ਇੰਨਾ ਕੁ ਜਦੋਂ ਤੁਹਾਡੇ ਨਾਲ ਕੁੱਟਮਾਰ ਕੀਤੀ ਤਾਂ ਤੁਹਾਨੂੰ ਆਂਢੀਆਂ ਗੁਆਂਢੀਆਂ ਨੇ ਕਿਉਂ ਨਹੀਂ ਛਡਾਇਆ?
ਮੈਨੂੰ ਕੀ ਪਤਾ, ਮੇਰੇ ਕੋਈ ਬੰਦਾ ਨਹੀਂ। ਮੈਂ ਬੁੜੀ ਸੱਚ ਬੋਲਣ ਵਾਲੀ ਆ, ਸੱਚ ਤੋਂ ਹਰੇਕ ਨੂੰ ਨਫ਼ਰਤ ਆ। ਅੱਜ ਕੱਲ੍ਹ ਝੂਠ ਦਾ ਬੋਲਬਾਲਾ, ਤੁਸੀਂ ਆਪ ਜਾਣਦੇ ਹੋ, ਸਿਆਣੇ ਹੋ, ਕਲਯੁੱਗ ਚੱਲ ਰਿਹਾ।
ਜੀ
ਜਿਹਦੇ ਘਰ ਕੋਈ ਆਦਮੀ ਨਹੀਂ, ਗੁੰਡਿਆਂ ਦਾ ਰਾਜ ਆ, ਬੁੜੀਆਂ ਨੂੰ ਕੌਣ ਪੁੱਛਦਾ?
ਜੀ ਬੀਬੀ।
ਕੌਣ ਪੁੱਛਦਾ? ਮੈਨੂੰ ਤਾਂ ਮਾਰ ਕੇ ਰਾਤ ਨੂੰ ਕਿਤੇ ਸਿੱਟਿਆ ਵੇ। ਉੱਦਣ ਮੈਨੂੰ ਤਾਂ ਕਹਿੰਦੇ ਸੀ ਚੱਕ ਲਓ, ਵੱਢ ਦਿਓ, ਵੱਢਦੇ ਨਹੀਂ।
ਤੁਸੀਂ ਘਰੇ ਇਕੱਲੇ ਰਹਿੰਦੇ ਹੋ ਜੀ?
ਮੈਂ ਇਕੱਲੀ ਹਾਂ, ਮੇਰੀ ਧੀ ਆ ਕੋਲੇ, ਪਰ ਉਹ ਕੈਂਸਰ ਦੀ ਮਰੀਜ਼ ਆ, ਉਹ ਤਾਂ ਡਾਕਟਰ ਦਾ ਕੌਲੀ ਚੱਕਣਾ ਵੀ ਮਨਾ ਉਹਨੂੰ। ਉਹਨੂੰ ਤਾਂ ਕੋਈ ਬਿਲਕੁਲ ਸੱਜਾ ਪਾਸਾ ਉਹਦਾ ਸਾਰਾ ਕੱਢਿਆ ਹੋਇਆ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਮੰਗ ਕਰਦੀ ਹਾਂ ਵੀ ਇਹਨੂੰ ਸਖਤ ਤੇ ਸਖਤ ਸਜ਼ਾ ਇਹੋ ਜਿਹੇ ਗੁੰਡਿਆਂ ਨੂੰ ਦਿੱਤੀ ਜਾਵੇ ਕਿ 85 ਸਾਲ ਦੀਆਂ ਮਾਵਾਂ ਅਤੇ ਭੈਣਾਂ ਦੀ ਰੱਖਿਆ ਕੀਤੀ ਜਾਵੇ। ਮੈਂ ਪ੍ਰਸ਼ਾਸਨ ਤੋਂ ਵੀ, ਸਾਡੇ ਮੁੱਖ ਮੰਤਰੀ ਸਾਹਿਬ ਤੋਂ ਵੀ ਮੈਂ ਉਹਨੂੰ ਬੇਨਤੀ ਕਰਦੀ ਹਾਂ, ਭਗਵੰਤ ਮਾਨ ਸਾਹਿਬ, ਤੁਸੀਂ ਮੇਰੀ ਮਾਤਾ ਦੀ ਇੱਕ ਬੇਨਤੀ ਪ੍ਰਸ਼ਾਸਨ ਤੋਂ ਮੇਰਾ ਬਾਰ-ਬਾਰ ਕਹਿੰਦੀ ਹਾਂ, ਮੇਰੀ ਬੇਨਤੀ ਮਨਜ਼ੂਰ ਕਰੋ ਅਤੇ ਮੇਰੀ ਧੀ ਦੀ ਅਤੇ ਮੇਰੀ ਜਾਨ ਨੂੰ ਖਤਰਾ ਅਤੇ ਸਾਡੇ 'ਤੇ ਪ੍ਰਸ਼ਾਸਨ ਨੂੰ ਕਹੋ ਸਾਡੀ ਰੱਖਿਆ ਕਰ।
ਹਾਂਜੀ ਬੀਬੀ, ਕੀ ਨਾਂ ਆਪਣਾ?
ਹਾਂਜੀ ਵੀਰ ਜੀ, ਮੇਰਾ ਨਾਮ ਹੈ ਕਮਲਜੀਤ ਕੌਰ, ਸਿੱਧਵਾਂ ਕਲਾਂ।
ਕਿੱਥੋਂ ਦੇ ਰਹਿਣ ਵਾਲੇ ਹੋ? ਅੱਛਾ, ਇੱਕ ਬੀਬੀ ਆ ਤੁਹਾਡੀ, ਮੇਰੇ ਖਿਆਲ ਸੱਸ ਆ ਜੀ, ਹੈ ਨਾ? ਉਹ ਉਹਨਾਂ ਨੇ ਦੋਸ਼ ਲਾਏ ਨੇ ਕਿ ਤੁਸੀਂ ਉਹਨਾਂ ਦੀ ਕੁੱਟਮਾਰ ਵੀ ਕੀਤੀ ਆ ਜੀ।
ਹਾਂਜੀ।
ਕੀ ਮਾਮਲਾ ਜੀ ਉਹ?
ਹਾਂਜੀ ਵੀਰ ਜੀ, ਗੱਲ ਇਹ ਹੈਗੀ ਆ ਵੀ ਸਾਡਾ ਨਾ ਅੱਜ ਦਾ ਨਹੀਂ ਹੈਗਾ, ਵੀ ਮੈਨੂੰ 23 ਸਾਲ ਹੋ ਗਏ ਮੇਰੀ ਮੈਰਿਜ ਹੋਈ ਨੂੰ, ਅਤੇ 23 ਸਾਲਾਂ ਤੋਂ ਹੀ ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੀ ਆ ਰਹੀ ਆ।
ਜੀ ਜੀ
ਇਹਨੇ ਜਿਹੜੇ ਸਾਨੂੰ ਅਲੱਗ ਕੀਤਾ ਹੋਇਆ ਵਾ, ਸਾਰੇ ਪਿੰਡ ਦੇ ਵਿੱਚੋਂ ਤੁਸੀਂ ਪੁੱਛ ਸਕਦੇ ਹੋ। ਇਹਨੇ ਕੋਠੀ ਸਾਡੀ ਨਨਾਣ ਦੇ ਨਾਂ ਕਰਵਾਈ ਹੋਈ ਆ।
ਜੀ
ਸਾਨੂੰ ਹਿੱਸੇ ਬਹਿੰਦੀ 1.75 ਕਿੱਲੇ ਜ਼ਮੀਨ ਦਿੱਤੀ ਸੀਗੀ, ਜਿਹੜੀ ਕਿ ਅਸੀਂ ਉਹ ਵੇਚਤੀ ਆ, ਆਪਣੀ ਬੇਟੀ ਦਾ ਵਿਆਹ ਕਰਨਾ ਸੀਗਾ, ਠੀਕ ਹੈ ਨਾ। ਇਹ ਸਾਨੂੰ ਹੁਣ ਵੀ ਜੀਣਾ ਦੁੱਭਰ ਕੀਤਾ ਹੋਇਆ ਵਾ, ਸਾਨੂੰ ਗਾਲਾਂ ਦੁੱਪੜ ਕੱਢਦੀ ਆ। ਸਾਡੇ ਆਸ ਗੁਆਂਢ ਤੋਂ ਤੁਸੀਂ ਪੁੱਛ ਸਕਦੇ ਹੋ, ਇਨਕੁਆਇਰੀ ਕਰ ਸਕਦੇ ਹੋ, ਕੋਈ ਵੀ ਬੰਦਾ ਸਾਡੇ ਖਿਲਾਫ ਨਹੀਂ ਹੋਊਗਾ।
ਜੀ।
ਹਾਂਜੀ, ਇਹ ਸਾਰਿਆਂ ਤੋਂ ਤੁਸੀਂ ਪੁੱਛੋ ਵੀ ਕੌਣ ਗਲਤ ਆ ਤੇ ਕੌਣ ਸੱਚਾ ਵਾ, ਕੌਣ ਝੂਠਾ ਵਾ।
ਨਹੀਂ, ਜਿਹੜੀ ਹੁਣ ਲੜਾਈ ਹੋਈ ਬੀਬੀ ਉਹਦਾ
ਉਸ ਤੋਂ ਹੀ, ਹਾਂਜੀ, ਉਹ ਕੋਲੇ ਹੀ ਸੀ ਵੀਰ ਜੀ। ਫਿਰ ਇਹ ਸਾਨੂੰ ਮਤਲਬ ਬੇਟੀ ਦਾ ਅਸੀਂ ਵਿਆਹ ਕਰਕੇ ਹਟੇ ਸੀਗੇ, ਇਹ ਨਾ ਮੇਰੇ ਰਿਸ਼ਤੇਦਾਰ ਆ, ਮੇਰੇ ਫੁੱਫੜ ਜੀ, ਉਹਨਾਂ ਨੂੰ ਮਤਲਬ ਕਿ ਇਹਨਾਂ ਨੇ ਭੜਕਾਇਆ ਵੀ ਇਹਨਾਂ ਦਾ ਵਿਆਹ ਖਰਾਬ ਕਰਨਾ ਵਾ, ਤੇ ਉਹ ਰਾਤ ਨੂੰ ਵੀ ਸਾਡੇ ਨਾਲ ਬਹੁਤ ਕੁਛ ਕਰਕੇ ਗਏ। ਹਾਂਜੀ, ਉਹ ਹੀ ਅਸੀਂ ਪੁੱਛਿਆ ਸੀ ਇਹਨਾਂ ਨੂੰ ਵੀ ਤੁਸੀਂ ਸਾਡੇ ਰਿਸ਼ਤੇਦਾਰ ਹੋ, ਜਦੋਂ ਅਸੀਂ ਤੁਹਾਡੇ ਰਿਸ਼ਤੇਦਾਰਾਂ ਦੇ ਨਾਲ ਨਹੀਂ ਬੋਲਚਾਲ ਹੈਗੀ, ਵੀ ਤੁਸੀਂ ਸਾਡੇ ਰਿਸ਼ਤੇਦਾਰਾਂ ਨੂੰ ਕਿਉਂ ਮਤਲਬ ਉਹ ਕਰ ਰਹੇ ਹੋ। ਇਹ ਜੀ ਸਾਰਾ ਟੱਬਰ ਹੀ ਬਾਹਰ ਆਇਆ ਸਾਡੇ ਨਾਲ ਲੜਨ ਵਾਸਤੇ। ਸਾਡੀ ਆਪਸ ਵਿੱਚ ਵੀਰ ਜੀ ਬਹਿਸਬਾਜ਼ੀ ਹੋਈ ਆ, ਇਹ ਵੀ ਬੋਲੇ, ਅਸੀਂ ਵੀ ਬੋਲੇ। ਇਹ ਲੜਦੇ ਲੜਦੇ ਸਾਡੇ ਨਾ ਪਿੱਛੇ ਆ ਗਏ ਗਲੀ ਦੇ ਵਿੱਚ। ਉੱਥੇ ਵੀਰ ਜੀ ਮਾਤਾ ਜੀ ਨੇ ਮੈਨੂੰ ਢਾਹ ਲਿਆ ਤੇ ਮੇਰਾ ਗੋਡਾ ਤੋੜਤਾ।
ਜੀ।
ਹਾਂਜੀ।
ਨਹੀਂ, ਅਸਲ ਦੇ ਵਿੱਚ ਜਿਹੜੀ ਮਾਤਾ ਨੇ ਵੀਡੀਓ ਦਿੱਤੀ ਆ, ਉਹਦੇ 'ਚ ਤਾਂ ਇਹ ਆ ਜੀ ਕਿ ਮਾਤਾ ਜੀ ਨੂੰ ਤੁਸੀਂ ਖਿੱਚੀ ਫਿਰਦੇ ਹੋ ਬੀਬੀ, ਤੇ ਜ਼ਖਮ ਤੁਹਾਡੇ ਵੱਧ ਲੱਗਦੇ ਆ ਸੱਟ ਦੇ।
ਵੀਰ ਜੀ, ਮੇਰੀ ਇੱਕ ਗੱਲ ਸੁਣ ਲਓ ਤੁਸੀਂ, ਮੈਂ ਮਾਤਾ ਜੀ ਨੂੰ ਖਿੱਚੀ ਫਿਰਦੀ ਆ ਨਾ, ਤੁਸੀਂ ਜਿਹੜੀ ਵੀਡੀਓ ਮਾਤਾ ਜੀ ਨੂੰ ਦਿੱਤੀ ਆ, ਜਿਹੜਾ ਮਾਤਾ ਜੀ ਮੇਰੇ ਡੰਡਾ ਲਾ ਰਹੇ ਆ, ਉਹ ਨਹੀਂ ਤੁਹਾਨੂੰ ਵੀਰ ਜੀ ਦਿੱਤੀ?
ਤੁਹਾਡੇ ਕੋਲ ਹੈਗੀ ਆ ਕੋਈ ਵੀਡੀਓ?
ਨਹੀਂ, ਸਾਡੇ ਤਾਂ ਕੈਮਰੇ ਹੀ ਹੈ ਨਹੀਂ ਵੀਰ ਜੀ, ਇਹਨਾਂ ਦੇ ਤਾਂ ਕੈਮਰੇ ਲੱਗੇ ਹੋਏ ਆ।
ਜੀ।
ਹਨਾ, ਇਹਨਾਂ ਨੇ ਮਤਲਬ ਕਿ ਬਣਾਈ ਆ ਵੀ ਮੇਰੇ ਸੱਟ ਮਾਰੀ। ਤੁਸੀਂ ਉਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਵੀ ਮੇਰੇ ਹੱਥ ਦੇ ਵਿੱਚ ਕੁਝ ਹੈਗਾ?
ਬੀਬੀ, ਗੱਲ ਉਹ ਨਹੀਂ ਗੱਲ ਮੈਂ ਕਰਦਾ, ਗੱਲ ਮੈਂ ਇਹ ਕਰਦਾ ਵੀ ਉਹ ਵੀਡੀਓ ਦੇਖਣ ਤੋਂ ਬਾਅਦ ਉਹਦੇ ਹਿਸਾਬ ਨਾਲ ਆਪਾਂ ਗੱਲ ਕਰਦੇ ਸੀ।
ਨਹੀਂ ਵੀਰ ਜੀ, ਫਿਰ ਤੁਸੀਂ ਉਹ ਵੀਡੀਓ, ਨਹੀਂ ਵੀਰ ਜੀ, ਤੁਸੀਂ ਉਹ ਵੀਡੀਓ ਦੇਖ ਲਈ ਆ, ਮਤਲਬ ਤੁਸੀਂ ਉਹ ਵੀਡੀਓ ਦੇਖਦੇ ਹੋ ਵੀ ਅਸੀਂ ਆਪਣੇ ਗਲੀ ਦੇ ਵਿੱਚ ਆਪਣੇ ਘਰ ਨੂੰ ਜਾ ਰਹੇ ਹਾਂ, ਇਹ ਪਿੱਛੇ ਸਾਡੇ ਨਾਲ ਲੜਨ ਆ ਰਹੇ ਆ।
ਮੈਂ ਤੁਹਾਨੂੰ ਉਹੀ ਮੈਂ ਤੁਹਾਨੂੰ ਗੱਲ ਕਰਦਾ। ਜੀ।
ਉਸ ਵਕਤ ਸਾਡੇ ਗੁਆਂਢੀ ਆ ਜੀ ਕੁਲਦੀਪ ਸਿੰਘ।
ਇੱਕ ਕੁਲਦੀਪ ਸਿੰਘ ਕੌਣ ਆ ਜੀ? ਕੁਲਦੀਪ ਸਿੰਘ ਉਹ ਬੀਬੀ ਨੇ ਉਹਦੇ ਤੇ ਵੀ ਦੋਸ਼ ਲਾਇਆ ਵੀ ਉਹ ਹੱਲਾਸ਼ੇਰੀ ਦੇ ਕੇ ਤੁਹਾਨੂੰ।
ਕੋਈ ਹੱਲਾਸ਼ੇਰੀ ਨਹੀਂ ਦੇ ਰਹੇ ਜੀ, ਉਹ ਸਾਡੇ ਗਵੰਡੀ ਆ। ਮੇਰੀ ਬੇਟੀ ਦੀ ਮੈਰਿਜ ਹੋਈ ਆ, ਉਹਨਾਂ ਨੇ ਮੇਰਾ ਘਰ ਭੀੜਾ ਵਾ, ਉਹਨਾਂ ਨੇ ਟੈਂਟ ਲਵਾਇਆ ਵਾ ਆਪਣੇ ਘਰ ਦੇ ਵਿੱਚ। ਇਹ ਉਹਨਾਂ ਤੇ ਲੱਗ ਰਹੇ ਆ, ਲੜ ਰਹੇ ਆ ਉਹਨਾਂ ਨਾਲ ਵੀ ਸਾਡੀ ਕਿਉਂ ਕਿਸੇ ਦੇ ਨਾਲ ਬੋਲਚਾਲ ਆ। ਇਹ ਪਹਿਲਾਂ ਵੀ ਉਹਨਾਂ ਨਾਲ ਕਾਫੀ ਇਹਨਾਂ ਦਾ ਤਤਕਾਰ ਹੋਇਆ ਹੋਇਆ ਵਾ। ਕੋਈ ਸਾਨੂੰ ਹੱਲਾਸ਼ੇਰੀ ਨਹੀਂ ਦੇ ਰਹੇ ਹੈਗੇ, ਕੋਈ ਨਹੀਂ ਹੈਗਾ ਸੀ। ਇਹ ਸਾਨੂੰ ਜੀਣਾ ਹੀ ਦੁੱਭਰ ਕਰਦੀ ਆ। ਤੁਸੀਂ ਪਿੰਡ ਦੇ ਵਿੱਚੋਂ ਪੁੱਛ ਸਕਦੇ ਹੋ, ਪੁੱਛ ਸਕਦੇ।
ਜੀ ਜੀ
ਇਹਨਾਂ ਨੇ ਇੱਕ ਐਪਲੀਕੇਸ਼ਨ ਨਹੀਂ, ਸਾਡੇ ਤੇ ਬਹੁਤ ਇਹ ਵਾਰੀ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਵਾ।
ਅਸਲੀ ਵਜ੍ਹਾ ਰੰਜਿਸ਼ ਕੀ ਆ, ਕੀ ਕਾਰਨ ਆ ਤੁਹਾਡਾ ਇੰਨਾ ਟਾਈਮ?
ਇਹ ਤਾਂ ਇਹਨਾਂ ਨੂੰ ਪਤਾ ਹੋਊ ਜੀ ਕੀ ਰੰਜਿਸ਼ ਆ। ਅਸੀਂ ਤਾਂ ਆਪਣੀ ਰੋਟੀ ਖਾਂਦੇ ਆ, ਸਾਨੂੰ ਖਾਣ ਨਹੀਂ ਦੇ ਰਹੇ। ਮੇਰੀ ਬੇਟੀ ਦਾ ਵਿਆਹ ਸੀ ਜੀ, ਇਹ ਤੋਂ ਝੱਲਿਆ ਨਹੀਂ ਗਿਆ, ਜਰਿਆ ਨਹੀਂ ਗਿਆ ਵੀ ਕਿਉਂ ਕੀਤਾ।
ਠੀਕ ਹੈ ਜੀ।
ਹਾਂਜੀ।
ਇਹਦੇ ਵਿੱਚ ਤੁਹਾਡਾ ਬੇਟਾ ਵੀ ਸੀ ਜੀ ਨਾਲ?
ਬੇਟਾ ਜੀ, ਜਦੋਂ ਆਪਣੀ ਮਾਂ ਨੂੰ ਵਾਲਾਂ ਤੋਂ ਫੜ ਕੇ ਘੜੀਸ ਕੇ ਮਾਤਾ ਢਾਈ ਬੈਠੀ ਹੋਊਗੀ ਤੇ ਇੱਕ ਪੁੱਤ ਕਿਵੇਂ ਜਰ ਲੂਗਾ ਆਪਣੀ ਮਾਂ ਦੀ ਕੁਟਾਪਾ ਕਿਵੇਂ ਜਰ ਲੂਗਾ? ਤੁਸੀਂ ਵੀ ਸਿਆਣੇ ਹੋ। ਹਾਂਜੀ।
ਬਸ ਠੀਕ ਹੈ।